ਹੁਣ ਮੈਂ ਬੇਨਤੀ ਕਰਦਾ ਡਾਕਟਰ ਅਜਮੇਰ ਸਿੰਘ ਢੱਟ, ਆਪਾਂ ਗੱਲ ਕਰ ਰਹੇ ਸੀ ਖੇਤੀ ਖੋਜ ਦੀ, ਸੋ ਨਵੀਆਂ ਖੋਜਾਂ ਔਰ ਨਵੀਆਂ ਵੈਰਾਈਟੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਡਾਕਟਰ ਢੱਟ ਸਾਹਿਬ।
ਅੱਜ ਦੇ ਇਸ ਟੈਕਨੋਲੋਜੀ ਦੇ ਮੇਲੇ ਵਿੱਚ ਸ਼ਿਰਕਤ ਕਰਨ ਆਏ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ, ਡਾਕਟਰ ਸਤਵੀਰ ਸਿੰਘ ਜੀ ਗੋਸਲ, ਡਾਕਟਰ ਗੁਰਦੇਵ ਸਿੰਘ ਜੀ ਖੁਸ਼, ਸਰਦਾਰ ਚੰਨ ਸਿੰਘ ਜੀ ਬਰਸਟ, ਡਾਕਟਰ ਸੁਖਪਾਲ ਸਿੰਘ ਜੀ, ਡਾਕਟਰ ਰਾਜਵੀਰ ਸਿੰਘ ਜੀ ਬਰਾੜ, ਡਾਕਟਰ ਰਜਿੰਦਰ ਰਾਣੂ ਜੀ ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜੋ ਸਟੇਜ ਤੇ ਹੋਰ ਬੈਠੀਆਂ ਨੇ, ਬੋਰਡ ਆਫ ਮੈਨੇਜਮੈਂਟ ਦੇ ਮੈਂਬਰ ਸਾਹਿਬਾਨ, ਮੇਰੇ ਸਾਥੀ ਸਾਇੰਸਦਾਨ ਅਤੇ ਪੰਜਾਬ ਦੇ ਸਾਰੇ ਕੋਨਿਆਂ ਤੋਂ ਚੱਲ ਕੇ ਆਏ ਬਹੁਤ ਹੀ ਸਤਿਕਾਰਯੋਗ, ਮਿਹਨਤੀ ਔਰ ਸੂਝਵਾਨ ਕਿਸਾਨ ਵੀਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਮੁੱਖ ਕੰਮ ਖੇਤੀ ਖੋਜ ਹੈ ਔਰ ਉਸ ਖੇਤੀ ਖੋਜ ਨੂੰ ਤੁਹਾਡੇ ਤੱਕ ਲੈ ਕੇ ਜਾਂਦੇ ਹਾਂ, ਜਿਹਦੇ ਵਿੱਚ ਇਹਨਾਂ ਮੇਲਿਆਂ ਦਾ ਵੀ ਪ੍ਰਮੁੱਖ ਰੋਲ ਹੈ। ਹੁਣ ਤੱਕ ਇਹ ਯੂਨੀਵਰਸਿਟੀ 971 ਕਿਸਮਾਂ ਸਿਫਾਰਸ਼ ਕਰ ਚੁੱਕੀ ਹੈ ਔਰ ਉਹਨਾਂ ਕਿਸਮਾਂ ਨੂੰ, ਉਹਨਾਂ ਟੈਕਨੋਲੋਜੀਆਂ ਨੂੰ ਅਪਣਾਉਂਦੇ ਹੋਏ ਤੁਸੀਂ ਦੇਸ਼ ਦੇ ਅੰਨ ਭੰਡਾਰ ਭਰ ਦਿੱਤੇ। ਔਰ ਜਿਵੇਂ ਅਰੋੜਾ ਜੀ ਕਹਿ ਕੇ ਗਏ ਨੇ, ਅਸੀਂ ਅੱਜ ਹਰ ਚੀਜ਼ ਐਕਸਪੋਰਟ ਕਰਦੇ ਹਾਂ, ਉਹਦੇ ਵਿੱਚ ਇਹ ਪੈਦਾਵਾਰ ਵਧਾਉਣ 'ਚ ਤੁਹਾਡਾ ਬਹੁਤ ਵੱਡਾ ਰੋਲ ਹੈ। ਔਰ ਮੈਂ ਤੁਹਾਡੇ ਨਾਲ ਇਸ ਪਿਛਲੇ 6 ਮਹੀਨਿਆਂ ਦੇ ਵਿੱਚ ਖਾਸ ਤੌਰ ਤੇ ਸਾਉਣੀ ਵਾਸਤੇ ਜੋ ਸਿਫਾਰਸ਼ਾਂ ਆਈਆਂ ਨੇ, ਉਹ ਸਾਂਝੀਆਂ ਕਰਾਂਗਾ। ਝੋਨੇ ਦੇ ਵਿੱਚ ਅਸੀਂ ਇੱਕ ਨਵੀਂ ਕਿਸਮ ਸਿਫਾਰਸ਼ ਕੀਤੀ ਹੈ, PR 132, ਜਿਹਦਾ ਅਸੀਂ ਬੀਜ ਵੀ ਇਸ ਵਾਰ ਦੇ ਰਹੇ ਹਾਂ। ਇਸ ਕਿਸਮ ਦੀ ਖਾਸੀਅਤ ਇਹ ਹੈ, ਇਹ ਝਾੜ ਵੀ ਚੋਖਾ ਦਿੰਦੀ ਹੈ, 31-32 ਕੁਇੰਟਲ ਝਾੜ ਦਿੰਦੀ ਹੈ, ਪਰ ਇਹਦੇ ਵਿੱਚ ਜੋ ਯੂਰੀਆ ਖਾਦ ਹੈ, ਉਹ ਘੱਟ ਪਾਉਣੀ ਪੈਂਦੀ ਹੈ ਔਰ ਡੇਢ ਗੱਟੇ ਦੇ ਨਾਲ ਅਸੀਂ 1 ਕਿੱਲਾ ਅਸੀਂ ਵਧੀਆ ਪਾਲ ਸਕਦੇ ਹਾਂ। ਔਰ ਇਹਦੀ ਜਿਹੜੀ ਮਿਲਿੰਗ ਕੁਆਲਿਟੀ ਹੈ, ਉਹ ਮਿਲਿੰਗ ਐਸੋਸੀਏਸ਼ਨ ਵੱਲੋਂ ਬਹੁਤ ਹੀ ਸਰਾਹੀ ਗਈ ਹੈ। ਸੋ ਇਹਦਾ ਬੀਜ ਜ਼ਰੂਰ ਲੈ ਕੇ ਜਾਓ ਔਰ ਘੱਟ ਖਾਦ ਪਾ ਕੇ ਇਹਨੂੰ ਆਪਣੇ ਖੇਤਾਂ ਦੇ ਵਿੱਚ ਪਰਖੋ। ਇਸ ਤੋਂ ਬਿਨਾਂ ਇੱਕ ਮੱਕੀ ਦਾ ਹਾਈਬ੍ਰਿਡ PMH 17 ਅਸੀਂ ਸਿਫਾਰਸ਼ ਕੀਤਾ, ਜਿਹੜਾ 25 ਤੋਂ 26 ਕੁਇੰਟਲ ਝਾੜ ਦੇ ਦਿੰਦਾ ਸਾਉਣੀ ਦੇ ਮੌਸਮ ਦੇ ਵਿੱਚ। ਔਰ ਇਹਦੀ ਖਾਸੀਅਤ ਇਹ ਹੈ, ਇਹ ਦਾਣਿਆਂ ਲਈ ਵੀ ਢੁਕਵਾਂ ਹੈ ਔਰ ਜਿਹੜਾ ਆਪਾਂ ਅਚਾਰ ਬਣਾਉਂਦੇ ਆ ਉਹਦੇ ਲਈ ਵੀ ਢੁਕਵਾਂ ਹੈ। ਔਰ ਇਸ ਤੋਂ ਇਲਾਵਾ ਇਹਦੇ ਵਿੱਚ ਜੋ ਐਥਨਲ ਬਣਾਉਂਦੇ ਅੱਜ ਕੱਲ੍ਹ, ਉਹਦੀ ਵੀ ਗੁਣਵੱਤਾ ਕਾਫੀ ਹੱਦ ਤੱਕ ਵਧੀਆ ਹੈ। ਇਸੇ ਤਰ੍ਹਾਂ ਪੁਦੀਨਾ ਕੁਛ ਕਿਸਾਨ ਵੀਰ ਲੱਗਦੇ ਨੇ, ਕੁਛ ਇਲਾਕਿਆਂ 'ਚ ਲੱਗਦਾ ਹੈ, ਉਹਦੀ ਇੱਕ ਨਵੀਂ ਕਿਸਮ ਸਿਮ 29 ਸਿਫਾਰਸ਼ ਕੀਤੀ ਹੈ, ਜਿਹਦੇ ਵਿੱਚ ਤੇਲ ਦੀ ਮਾਤਰਾ ਆਮ ਨਾਲੋਂ ਜਿਹੜੀ ਉਹ 20% ਜ਼ਿਆਦਾ ਹੈ ਔਰ 110-15 ਕੁਇੰਟਲ ਪ੍ਰਤੀ ਏਕੜ ਝਾੜ ਦੇ ਦਿੰਦੀ ਹੈ।